चलिए आगे बेटा।
ਭੀੜ ਚੈੱਕ ਕਰੋ ਤੁਸੀਂ। ਮਾਊਂਟ ਕੁੱਕ ਘੱਟ ਤੇ ਦਿੱਲੀ ਦੀ ਮੈਟਰੋ ਸਟੇਸ਼ਨ ਜ਼ਿਆਦਾ ਲੱਗਦਾ ਹੈ ਭਾਜੀ। ਐਵੇਂ ਲੱਗ ਰਿਹਾ ਜਿਵੇਂ ਦਿੱਲੀ ਦੀ ਮੈਟਰੋ ਸਟੇਸ਼ਨ ਤੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਨਵੇਂ ਵਲੌਗ ਦੇ ਵਿੱਚ ਸਟਾਰਟ ਹੈ ਅੱਜ ਦੇ ਮੋਟਰਸਾਈਕਲ ਦਾ ਅੱਜ ਵਲੌਗ। ਆਪਣੇ ਨਾਲ ਦੀ ਓਲਡ ਲੈਜੈਂਡਰੀ ਬਲਜੀਤ ਸਿੰਘ ਬਰਾੜ। ਕੀ ਹਾਲ ਚਾਲ?
ਬਸ ਵਧੀਆ। ਬਲਜੀਤ ਸਿੰਘ ਪਨੇਸਰ।
ਪਨੇਸਰ, ਬਲਜੀਤ ਸਿੰਘ ਪਨੇਸਰ ਭਾਜੀ।
चाय की टपरी पे रुके थे अभी हम।
ਚਾय ਕੀ ਟਪਰੀ 'ਤੇ ਚਾਹ ਪੀ ਲਈ ਹੈ, ਖਾ ਪੀ ਲਿਆ। ਭਾਜੀ ਨੂੰ ਠੰਡ ਲੱਗ ਰਹੀ, ਹੁਣ ਥੋੜਾ ਸੂਰਜ ਨਿਕਲਿਆ, ਭਾਜੀ ਹੁਣ ਸੈੱਟ ਹੋਇਆ। ਅੱਗੇ ਕੰਬਣੀਆਂ ਛਿੜੀਆਂ ਸੀ ਭਾਜੀ ਨੂੰ, ਹੈਂ, ਕੰਬਣੀ ਜਿਹਨੂੰ ਕਹਿੰਦੇ ਅਸਲੀ। ਉਹ ਮਹਿਰਮਾ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਚਹਿਲ ਪਹਿਲ ਬਹੁਤ ਜ਼ਿਆਦਾ। ਉਹ ਆਪਣੀਆਂ ਬਾਈਕਾਂ ਖੜੀਆਂ ਸਾਹਮਣੇ। ਅੱਜ ਦਾ ਪਲਾਨ ਹੈਗਾ ਇਹ ਮਾਊਂਟ ਕੁੱਕ ਦਾ। ਇਹ ਤੁਹਾਡੇ ਵਾਂਗੂ ਹੈ, ਹੈਲਮਟ ਵੀ, ਜੈਕਟ ਵੀ, ਸਾਰਾ ਕੁਝ ਹੀ ਪਾਇਆ ਉਹਨੇ, ਕੁਝ ਵੀ ਨਹੀਂ ਲਾਹਿਆ।
ਵਧੀਆ, ਮਾਊਂਟ ਕੁੱਕ ਚੱਲੇ ਆ।
ਹਾਂ।
ਮੌਸਮ ਵਿੱਚ ਵਿੱਚ ਠੰਡ ਹੈਗੀ, ਵਿੱਚ ਵਿੱਚ ਧੁੱਪ ਹੈ।
ਹਾਂ।
ਲੇਕਿਨ ਮਜ਼ਾ ਆ Riding as always.
ਮਜ਼ਾ ਆਇਆ। ਹਾਂ, ਸਹੀ।
ਤੇ
ਪੰਜਾਬੀ ਦੱਸੋ, ਇੰਗਲਿਸ਼ ਘੱਟ ਬੋਲੋ ਮੇਰੇ ਵਲੌਗ 'ਚ।
ਮਤਲਬ ਵਧੀਆ ਹੈਗਾ। ਤੇ ਭਾਈ ਤੇ ਗੋਰੇ ਨੇ ਆ, ਆਬਵੀਅਸਲੀ ਗੱਲ ਹੈਗੀ।
ਕੀ ਨੇ?
ਗੋਰੇ।
ਨਹੀਂ ਨਹੀਂ, ਗੋਰੇ ਲੈ, ਕੋਈ ਗੋਰੇ ਗਾਰੇ ਨਹੀਂ ਭਰਾਵਾ।
ਤੇ ਆਪਣਾ ਕੌਫੀ ਪੀਤੀ ਹੈਗੀ।
ਹਾਂ।
ਕੌਫੀ ਪੀ ਕੇ ਚਾਰਜ ਅਪ ਹੋ ਗਏ ਆ।
ਹਾਂ।
ਤੇ ਨਿਕਲਦੇ ਆ।
ਤਿਆਰੀ ਫਿਰ ਹੁਣ? ਬਸ ਠੀਕ ਆ। ਉਹ ਬੀੜੀ ਸਿਗਰਟਾਂ ਫੂਕਣ ਡਈ ਆ, ਬੀੜੀ ਕਹਿਣ ਡਿਆ, ਬੀਬੀ ਗੋਰੀ।
ਅੱਛਾ।
ਐ ਧੂੰਆਂ ਹੀ ਛੱਡਦੀ ਜਾਣ ਡਈ ਮਾੜੇ ਮੋਟਰਸਾਈਕਲ ਵਾਂਗੂ। ਤਿਆਰੀ ਫਿਰ ਭਾਜੀ?
ਹਾਂ, ਤਿਆਰੀ ਪੂਰੀ ਹੈ।
ਹਾਂਜੀ ਮਿੱਤਰੋ, ਚਾਹ ਪਾਣੀ ਪੀ ਲਿਆ। ਆਹ ਵਾਲੀ ਦੁਕਾਨ ਸੀ ਚਾਹ ਵਾਲੀ, ਆਹ ਵਾਲਾ ਕੈਫੇ। ਤੇ ਭਾਜੀ ਪਵਾਉਣ ਲੱਗਾ ਤੇਲ। ਇੱਥੇ ਹੀ ਕਿਤੇ ਉਹ ਜੇ ਹੈਲਮਟ ਦਿਖਦਾ ਪਿਆ। ਆਪਾਂ ਨਿਕਲਣ ਲੱਗੇ ਆ, ਮੈਂ ਵੀ ਚੱਲਿਆ ਵਾਂ ਬਸ। ਮੈਂ ਬਾਈਕ 'ਚ ਤੇਲ ਪਵਾ ਲਿਆ ਸੀ ਕੂਰੋ ਤੋਂ ਤੇ ਆਪਾਂ ਹੁਣ ਨਿਕਲਣ ਲੱਗੇ ਆ ਤੇ ਆਪਾਂ ਮਿਲਦੇ ਆ ਤੁਹਾਨੂੰ ਰਾਹ ਦੇ ਵਿੱਚ। ਆਜੋ।
ਹਾਂਜੀ ਸ਼ਾਹ ਜੀ, ਤਿਆਰੀ ਹੈ? ਹੈਂ ਭਾਜੀ, ਥੋੜ੍ਹਾ ਠਰ ਰਿਹਾ ਕਿ ਨਹੀਂ ਭਾਜੀ?
ਹਾਂ।
ਠੰਡ ਲੱਗ ਰਹੀ ਹੈ?
ਹਲੇ ਤੇ ਹੋਰ ਵਧੇਗੀ ਨਾ।
ਇੱਧਰ ਹੈਗੀ ਹੈ ਧੁੰਦ ਸਾਹਮਣੇ। ਅਸੀਂ ਜਦੋਂ ਮਹਿਰਮਾ ਤੋਂ ਨਿਕਲੇ ਸੀ ਤੇ ਉਦੋਂ ਰਾਹ 'ਚ ਤੁਸੀਂ ਵੇਖ ਸਕਦੇ ਹੋ ਕਾਫੀ ਧੁੰਦ ਸੀ, ਤੇ ਹੁਣ ਧੁੱਪ ਨਿਕਲ ਆਈ ਹੈ। ਥੋੜ੍ਹੀ ਦੇਰ ਖੜ੍ਹੇ ਆ, ਮੈਂ ਕਿਹਾ ਭਾਜੀ ਨੂੰ ਰੈਸਟ ਦਵਾ ਦਈਏ, ਭਾਜੀ ਠਰ ਜਾਂਦਾ ਹੈ। ਬਾਕੀ ਮਾਊਂਟ ਕੁੱਕ ਅੱਜ ਕਾਫੀ ਲੋਕ ਜਾ ਰਹੇ ਨੇ, ਹਨਾ ਭਾਜੀ? ਹੁਣ ਇੱਥੋਂ ਕਾਫੀ ਗੱਡੀਆਂ ਨਿਕਲੀਆਂ, ਚਾਈਨੀਜ਼ ਲੋਕ ਜ਼ਿਆਦਾ ਜਾ ਰਹੇ ਨੇ। ਵਿੱਚ ਪੰਜਾਬੀ ਬੋਲੀ ਜਾਂਦੇ ਨੇ, ਵਿੱਚ ਹੀ ਸਾਨੂੰ ਕਹੀ ਜਾਂਦੇ ਨੇ ਕੁਛ। ਮਿਲਦੇ ਆ ਜੀ ਤੁਹਾਨੂੰ ਮਾਊਂਟ ਕੁੱਕ। ਨਹੀਂ, ਰਾਹ 'ਚ ਮਿਲਦੇ ਆ। ਹੈਂ, ਰਾਹ 'ਚ ਰੁਕਾਂਗੇ, ਰਾਹ 'ਚ ਮਿਲਦੇ ਆ, ਆ ਜਾਓ। ਮਿੱਤਰੋ, ਪਹਿਲੇ ਸਟਾਪ ਤੇ ਆ ਗਏ ਆ, ਚੈੱਕ ਕਰੋ ਤੁਸੀਂ। ਇੱਧਰ ਅੱਜ ਐਨਜ਼ੈਕ ਡੇ ਵੇ ਨਿਊਜ਼ੀਲੈਂਡ ਦੇ ਵਿੱਚ, ਤੇ ਬਹੁਤ ਜ਼ਿਆਦਾ ਟੂਰਿਸਟ ਵੀ ਆਏ ਹੋਏ ਨੇ। ਬਿਊਟੀ ਬਿਊਟੀ ਵਿਦ ਬਲਜੀਤ ਕਹਿੰਦਾ, ਬਿਊਟੀ ਵਿਦ ਬਲਜੀਤ ਸਿੰਘ ਬਰਾੜ। ਆਪਣੀਆਂ ਮੋਟਰਸਾਈਕਲਾਂ ਖੜ੍ਹੀਆਂ ਨੇ, ਪਾਰਕਿੰਗ ਤੋਂ ਬਗੈਰ ਹੀ ਲਾਈਆਂ ਨੇ। ਹੁਣ ਪਾਰਕਿੰਗ ਵੀ, ਪਹਿਲਾਂ ਹੈ ਨਹੀਂ ਨਾ ਪਾਰਕਿੰਗ, ਪਹਿਲਾਂ ਇੱਥੇ ਬੜੀ ਭੀੜ ਸੀ। ਮੈਨੂੰ ਨਾ ਮੁੰਡੇ ਦਾ ਫੋਨ ਆ ਗਿਆ ਉੱਧਰੋਂ ਪੁਰਤਗਾਲ ਤੋਂ, ਤੇ ਉਹਦਾ ਨਾਲ ਮੈਂ ਬਿਜ਼ੀ ਹਾਂ। ਉੱਧਰ ਵੇਖੋ ਤੁਸੀਂ ਗੱਡੀਆਂ ਆਉਂਦੀਆਂ। ਜ਼ੂਮ ਟੈਸਟ ਵੀ ਕਰ ਲਈਏ ਨਾਲ ਲੱਗਦਾ। ਕਰ ਗੱਲ। ਠੀਕ ਹੈ ਭਾਜੀ?
ਵਧੀਆ।
ਚੱਲੀਏ ਹੁਣ ਬਸ ਥੋੜ੍ਹੀ ਦੇਰ ਤੱਕ, 5 ਕੁ ਮਿੰਟ ਹੋਰ ਬਹਿ ਕੇ ਫਿਰ ਆਪਾਂ ਚੱਲਦੇ ਹਾਂ ਮਾਊਂਟ ਕੁੱਕ, ਤੇ ਉੱਥੇ ਚੱਲਦੇ। ਅੱਜ ਬੜੀ ਭੀੜ ਮਿਲਣੀ ਹੈ ਨਾ ਭਾਜੀ?
ਭਾਈ ਦੇ ਮੋਟਰਸਾਈਕਲ ਦੀ ਆਵਾਜ਼ ਆਉਣ ਡਈ, ਰੁਕ ਗਏ ਹੋਣੇ ਨੇ ਪਿੱਛੇ। ਵਿਊ ਵਧੀਆ ਸੀ ਨਾ ਪਿੱਛੇ। ਮੈਂ ਰੁਕਿਆ ਨਹੀਂ, ਮੈਂ ਇੱਥੇ ਲੁੱਕਆਊਟ ਪੁਆਇੰਟ ਤੇ ਰੁਕਿਆ ਵਾਂ ਆ ਕੇ ਇੱਥੇ। ਹੋਰ ਵੀ ਇੱਧਰ ਬੜੇ ਟੂਰਿਸਟ ਨੇ, ਲੋਕੀ ਫੋਟੋਆਂ ਖਿੱਚਦੇ ਨੇ ਐਵੇਂ, ਕਿਉਂਕਿ ਪਿੱਛੇ ਉਹ ਵੱਡੇ ਹਿੱਲ ਦੀ ਫੋਟੋ ਹੁੰਦੀ ਨਾ ਸੜਕ ਦੇ ਵਿੱਚ। ਕੀ ਕੰਮੇ ਲੱਗੇ ਨੇ ਲੋਕ। ਤੁਹਾਨੂੰ ਇਹ ਕਿੱਥੇ ਮਿਲੇ ਨੇ? ਤੁਹਾਨੂੰ ਕਿੱਥੇ ਮਿਲੇ?
ਕੀ ਕਹਿ ਰਹੇ ਹੋ?
ਮੈਂ ਕਿਹਾ ਤੁਹਾਨੂੰ ਕਿੱਥੇ ਮਿਲੇ ਬਾਈਕਰ?
ਮੈਂ ਪਿੱਛੇ ਰੁਕਿਆ ਸੀਗਾ ਔਨ ਕਰਨ ਲਈ।
ਉਹ ਅੱਛਾ।
ਫਿਰ ਮੇਰੇ ਪਿੱਛੇ ਪਿੱਛੇ ਨਿਕਲ ਗਿਆ ਆ ਕੇ।
ਗੋਲੀ ਵਾਂਗੂ ਜਾਣ ਦਿਆ ਪੂਰਾ ਗਰੁੱਪ।
ਹਾਂ, ਗਰੁੱਪ ਹੈ ਪੂਰਾ।
ਮੈਨੂੰ ਆਵਾਜ਼ ਆ ਗਈ ਇਹਨਾਂ ਦੀ ਬੜੀ ਦੂਰੋਂ। ਮੈਨੂੰ ਲੱਗਿਆ ਤੁਹਾਡੀ ਬਾਈਕ ਦੀ ਆਵਾਜ਼ ਹੈ, ਪਰ ਇਹ ਕਈ ਜ਼ਿਆਦਾ ਬਾਈਕਾਂ ਸੀ ਨਾ, ਤਾਂ ਕਰਕੇ।
ਹਾਂ।
ਮੈਂ ਵੀਡੀਓ 'ਚ ਕਹਿ ਰਿਹਾ ਸੀ, ਮੈਂ ਕਿਹਾ ਭਾਜੀ ਦੇ ਬਾਈਕ ਦੀ ਆਵਾਜ਼ ਆ ਰਹੀ ਹੈ।
ਅੱਛਾ, ਅੱਛਾ, ਅੱਛਾ। ਮੈਂ ਕੈਮਰਾ ਔਨ ਕਰਨ ਲੱਗੇ ਰੁਕਿਆ ਸੀਗਾ, ਮੈਂ ਤੁਹਾਨੂੰ ਫੋਨ ਲਾਇਆ ਸੀਗਾ ਕਿ ਅੱਗੇ ਰੁਕ ਜਾਣਾ।
Okay, okay.
ਲੇਕਿਨ ਉਹ ਨੈਟਵਰਕ ਨਹੀਂ ਆ ਰਿਹਾ ਹੋਏਗਾ ਨਾ ਤੁਹਾਡੇ।
Okay, okay. ਤੁਸੀਂ ਫੋਨ ਲਾਇਆ ਸੀ?
ਹੈਂ?
ਫੋਨ ਲਾਇਆ ਸੀ ਤੁਸੀਂ?
ਹਾਂ।
ਨਹੀਂ, ਮੈਨੂੰ ਨਹੀਂ ਆਇਆ ਫੋਨ। ਪਤਾ ਨਹੀਂ ਆਇਆ ਨਹੀਂ, ਮੈਂ ਹੈਲਮਟ 'ਚ ਤਾਂ ਨਹੀਂ ਸੁਣਿਆ।
ਮਜ਼ਾ ਆ ਰਿਹਾ ਰਾਈਡ ਕਰਨ ਦਾ ਨਾ।
ਹੈਂ, ਹੁਣ ਤੇ ਵਾਰਮ ਹੋ ਗਿਆ ਵੈਦਰ।
ਹਾਂ, ਹੁਣ ਮਜ਼ਾ ਆ ਰਿਹਾ।
ਮਜ਼ਾ ਆ ਰਿਹਾ?
ਹਾਂ।
ਸਵੇਰੇ ਭਾਜੀ ਕੰਬਣ ਡਿਆ ਸੀ ਪੂਰਾ।
ਬਾਈਕਰਸ ਨਿਕਲੇ ਇੱਕਦਮ ਉਹ।
ਆਹੋ, ਇਹ ਵਿੱਚ ਹਾਰਲੇ ਵਾਲੇ ਵੀ ਹੈਗੇ ਸੀ।
ਹਾਂ।
ਜ਼ਿਆਦਾ 1000 1000 ਸੀਸੀ ਬਾਈਕ ਸੀ।
ਹਾਂ, 1000 1000।
ਚਲੇ?
ਚਲੋ।
ਦਿਖਦਾ ਪਿਆ ਚੋਪਰ? ਹੋ ਜਾਂਦਾ ਜੀ।
ਡਰੋਨ ਲੱਗ ਰਿਹਾ ਨਾ ਛੋਟਾ ਜਿਹਾ।
ਹਾਂ, ਦੂਰ ਹੀ ਬੜੀ ਹੈ, ਡਰੋਨ ਤਾਂ ਲੱਗਣਾ ਹੀ ਹੈ। ਇਹ ਹੁਣ ਦਿਖੇਗਾ ਵਧੀਆ ਸਾਫ਼ ਬਹੁਤ।
ਪਹਾੜ ਮਤਲਬ ਲੱਗ ਰਹੇ ਨੇ।
ਇਹਦੇ 'ਚ ਵੇਖੋ ਤੁਸੀਂ, ਇਹਦੇ 'ਚ ਦਿਖਦਾ ਪਿਆ ਤੁਹਾਨੂੰ?
ਨਹੀਂ।
ਵੇਖਿਓ, ਇਹਦਾ ਜ਼ੂਮ ਵੇਖਿਓ ਭਾਜੀ ਤੁਸੀਂ। ਆਓ ਜੀ। ਖਤਰਨਾਕ ਜ਼ੂਮ ਹੈ ਨਾ ਇਹਦਾ।
ਹਾਂ।
ਪਾਰਕਿੰਗ ਦੀ ਬੜੀ ਸਮੱਸਿਆ ਵੀ ਇੱਥੇ ਜਗ੍ਹਾ ਤੇ। ਹੈਂ ਭਾਜੀ? ਅਸੀਂ ਤੇ ਮੋਟਰਸਾਈਕਲ ਨਾਲ ਜਿੱਥੇ ਜਗ੍ਹਾ ਸਾਨੂੰ ਲੱਭੀ, ਅਸੀਂ ਲਾ ਦਿੱਤੀ ਹੈ। ਪਰ ਕੋਈ ਖਾਸ ਮਜ਼ਾ ਨਹੀਂ ਆਇਆ ਪਾਰਕਿੰਗ ਲਾ ਕੇ। ਹੈਂ ਭਾਜੀ? ਇੱਥੇ ਮੋਟਰਸਾਈਕਲ ਚੈੱਕ ਕਰੋ ਯਾਰ, ਮੋਟਰਸਾਈਕਲ ਦੀ। ਭੈਣ ਚੋ ਖਤਰਨਾਕ ਹੈ ਨਾ।
ਮਹਿੰਗੀ ਆਂਦੀ ਹੋਏਗੀ ਇਹ ਵੀ।
ਭੀੜ ਕਿੰਨੀ ਹੈ? ਤਗੜਾ ਕਿਊ ਲੱਗ ਰਿਹਾ ਉਸਤਾਦ ਜੀ।
ਸਿੱਧਾ ਜਾਵਾਂਗਾ, ਬੈਗ ਰੱਖ ਕੇ।
ਭੀੜ ਚੈੱਕ ਕਰੋ ਤੁਸੀਂ, ਮਾਊਂਟ ਕੁੱਕ, ਮਾਊਂਟ ਕੁੱਕ ਘੱਟ ਤੇ ਦਿੱਲੀ ਦੀ ਮੈਟਰੋ ਸਟੇਸ਼ਨ ਜ਼ਿਆਦਾ ਲੱਗਦਾ ਹੈ ਭਾਜੀ। ਐਵੇਂ ਲੱਗ ਰਿਹਾ ਜਿਵੇਂ ਦਿੱਲੀ ਦੀ ਮੈਟਰੋ ਸਟੇਸ਼ਨ ਤੇ।
ਬਾਈਕ ਆ ਚੁੱਕੀ ਹੈ ਨਾ, ਉਹ ਲੱਗ ਵੀ ਇੱਧਰ ਰਿਹਾ ਬਾਈਕ।
ਕਿਹੜਾ ਬਾਈਕ?
ਇਹ ਵਾਲਾ, ਉਹ ਬੰਦਾ ਹਾਰਲੇ ਡੇਵਿਡਸਨ ਵਾਲਾ ਬਾਈਕ ਲੱਗ ਰਿਹਾ।
ਕਿਹੜਾ?
ਉਹ ਚਲਾ ਗਿਆ ਬਾਹਰ।
ਅੱਛਾ, ਉਹ ਪਿੱਛੇ ਤੱਕ ਭੀੜ ਹੈ। ਭਾਜੀ, ਇਹਦੀ ਆਵਾਜ਼ ਨੂੰ ਕੀ ਹੋਇਆ?
ਪਤਾ ਨਹੀਂ।
ਇਹਨੂੰ ਕਹ ਸੂਪ ਪੀ ਮਾੜਾ ਮੋਟਾ।
ਯਾਰ ਸਾਲਾ ਮਾਈਕ ਬਾਰ ਬਾਰ।
ਮੇਰਾ ਭੈਣ ਲੱਕ ਇੰਨਾ ਦੁਖਣ ਡਿਆ ਨਾ ਭਾਜੀ।
ਹੈਂ?
ਹੋਰ।
ਬਾਈਕ ਚਲਾ ਚਲਾ ਕੇ ਵੀ ਹੋ ਗਿਆ ਹੋਗਾ।
ਨਹੀਂ, ਮੇਰਾ ਲੱਕ ਬਹੁਤ ਦੁਖਣ ਡਿਆ। ਤੁਸੀਂ ਇੱਕ ਤੇ ਮੇਰੀ ਗੱਲ ਨਹੀਂ ਮੰਨਦੇ।
ਨਹੀਂ ਕਰਨੀ।
ਤੁਸੀਂ ਮੈਨੂੰ ਕਦੀ ਉੱਤੇ, ਕਦੀ ਥੱਲੇ, ਕਦੀ ਉੱਤੇ, ਕਦੀ ਥੱਲੇ।
ਥੋੜਾ ਜਿਹਾ ਜਾ ਕੇ ਉੱਥੇ ਬਹਿਵਾਂਗੇ, ਥੋੜਾ ਰੈਸਟ ਕਰਾਂਗੇ।
ਆਇਓ ਮੇਰੇ ਪਰਮਾਤਮਾ।
ये जा रही है रिवर और ये है हमारा माउंट कुक का थोड़ा सा व्यू। वैसे तो ऊपर जब ट्रैकिंग करेंगे तब जाके पूरा क्लियर व्यू दिखेगा।
ਮੈਂ ਤੁਹਾਡੀ ਹੋਈ ਆਡੀਓ ਰਿਕਾਰਡ ਕਰ ਲਵਾਂ ਮੈਂ।
ਹਾਂ, ਉੱਤੇ ਜਾ ਕੇ ਮਾਊਂਟ ਕੁੱਕ ਦਾ ਕਲੀਅਰ ਵਿਊ ਦਿਖੇਗਾ ਨਾ।
ਹਾਂਜੀ।
ਵੈਸੇ ਹੁਣ ਇੱਥੇ ਤੱਕ ਤੇ
ਤੁਸੀਂ ਆਪਣੇ, ਅੱਛਾ, ਤੁਸੀਂ ਉਧਰ ਰਿਕਾਰਡ ਕਰ ਰਹੇ ਹੋ।
ਇੱਥੇ ਤੱਕ ਤੇ ਇੱਧਰ ਦਾ ਹੀ ਨਜ਼ਾਰਾ ਦਿਖ ਸਕਦਾ ਸਾਨੂੰ।
ਸਾਹਮਣੇ ਬ੍ਰਿਜ ਘੈਂਟ ਹੈ ਨਾ ਭਾਜੀ।
हाँ, तो ये फर्स्ट ब्रिज है जहाँ तक हम जाएंगे।
ਉਧਰ ਲੇਕ ਲੂਕ, ਲੇਕ ਚਮਕਣ ਹੀ ਬੜਾ ਡਿਆ। ਅੱਜ ਬੜੀ ਦੁਨੀਆ ਆਈ ਹੈ ਭਾਜੀ, ਹੈ ਨਾ?
ਪੂਰੀ। ਵੈਸੇ ਆਲਮੋਸਟ ਰਹਿੰਦੀ ਹੈ, ਪਿਛਲੀ ਵਾਰ ਵੀ ਆਪਾਂ ਆਏ ਸੀਗੇ ਤੇ ਰਹਿੰਦੀ ਹੈ।
ਅੱਛਾ, ਅਸੀਂ ਇੱਥੇ ਨਹੀਂ ਹੈਗੇ। ਇੰਨੀ ਉੱਪਰ ਲੈ ਕੇ ਆਇਆ ਭਾਜੀ ਟੋਰ ਕੇ, ਇੰਨੀ ਮੁਸ਼ਕਲ। ਹੁਣ ਕਹਿੰਦਾ ਉਹ ਥੱਲੇ ਬ੍ਰਿਜ ਜਿਹੜਾ ਉੱਥੇ ਜਾਣਾ। ਭਾਜੀ, ਕੋਈ ਰਹਿਮ ਕਰੋ ਮਾੜਾ ਮੋਟਾ। ਬ੍ਰਿਜ ਤੇ ਫਿਰ ਉੱਤੇ ਫੇਰ ਆਵਾਂਗੇ।
ਹਾਂ।
ਹੈਂ?
ਕੀ?
ਉੱਪਰ ਨੂੰ ਫੇਰ ਆਵਾਂਗੇ ਬ੍ਰਿਜ ਤੋਂ।
ਥੋੜਾ ਜਿਹਾ ਆਣਾ ਪਏਗਾ, ਬਾਕੀ ਤੇ ਨੀਚੇ ਵਾਲੀ ਹੈ, ਢਲਾਨ ਹੈ।
ਚਲੋ, ਇਹ ਨਹੀਂ ਮੰਨਦਾ ਇਹ ਮੁੰਡਾ, ਮੁੰਡਾ ਫਿੱਟ ਜ਼ਿਆਦਾ। ਸਾਰੀ ਦੁਨੀਆ ਫਿਰਨ ਡਈ ਏ। ਉਹ ਆਪਣੇ ਵਾਲਾ ਕਹਿੰਦਾ ਰਿਵਰ ਤੇ ਜਾਣਾ। ਆਹ ਵੇ, ਥੱਲੇ ਗਵਾਚਿਆ ਤੇ ਉਹ ਡਿੱਗ ਪਿਆ ਭਾਜੀ। ਡਿੱਗ ਪਿਆ, ਪਤਾ ਨਹੀਂ ਕਿਹੜੇ ਕੰਮੀਂ ਪਿਆ।
ਚਲਾ ਗਿਆ ਆਪਣਾ ਵਲੌਗਰ। ਇਹ ਉਹ ਫਿਰਦਾ ਜੀ ਵਲੌਗਿੰਗ ਕਰ ਪਾਣੀ ਦੇ ਥੱਲੇ। ਮੈਂ ਨਹੀਂ ਚੱਲਿਆ ਬਾਈ ਥੱਲੇ, ਮੈਂ ਤਾਂ ਇੱਥੋਂ ਹੀ ਬਣਾਵਾਂਗਾ ਜੋ ਬਣਾਵਾਂਗਾ। ਧੁੱਪ ਸਿੱਧੀ ਪੈਣ ਡਈ ਹੈ। ਮੇਰਾ ਮਨ ਤੇ ਕਰ ਰਿਹਾ ਮੈਂ ਥੱਲੇ ਚਲੇ ਜਾਵਾਂ ਭਾਜੀ ਦੇ ਕੋਲ, ਪਰ ਦੂਰ ਥੱਲੇ ਬੜੀ ਹੈ, ਮੈਂ ਫਿਰ ਚੜ੍ਹ ਕੇ ਆਉਣਾ ਪੈਣਾ। ਮੇਰਾ ਨਾ ਐਕਚੁਅਲੀ ਲੱਕ ਦੁਖਦਾ ਪਿਆ ਕੱਲ੍ਹ ਦਾ ਹੀ, ਤਾਂ ਕਰਕੇ ਨਹੀਂ ਮੈਂ ਕਿਤੇ ਵੀ ਜਾ ਰਿਹਾ। ਪਰ ਇਹੋ ਜਿਹੇ ਕੰਮਾਂ 'ਚ ਤਾਂ ਮੈਂ ਅੱਗੇ ਰਹਿਣਾ ਵੈਸੇ ਵੀ ਉੱਪਰ ਥੱਲੇ ਜਾਣ ਨੂੰ, ਪਰ ਅੱਜ ਨਹੀਂ, ਕੋਈ ਗੱਲ ਨਹੀਂ। ਲਓ ਜੀ, ਪਾਣੀ ਤੋਂ ਵਾਪਸੀ ਮੁੰਡੇ ਦੀ। ਕਿਵੇਂ ਲੱਗਿਆ ਥੱਲੇ ਉੱਤੇ?
ਮਜ਼ਾ ਆ ਗਿਆ, ਠੰਡਾ ਹੈ ਪਾਣੀ।
ਅੱਛਾ, ਪੀ ਕੇ ਆਏ?
ਥੋੜਾ ਜਿਹਾ।
ਪੀਤਾ ਪਾਣੀ? ਇਹ ਹਟਦੇ ਨਹੀਂ, ਸਿੱਧਾ ਪਾਣੀ ਪੀ ਗਿਆ ਠੰਡਾ। ਇੱਧਰ ਬ੍ਰਿਜ ਹੈ ਆਪਣਾ, ਐ ਜਮੀ ਕੋਲ ਹੀ ਬੈਠੇ ਆ ਬ੍ਰਿਜ ਦੇ। ਤੁਹਾਨੂੰ ਕਿੱਥੋਂ ਦੀ ਆ ਰਹੀ ਹੈ ਫੀਲਿੰਗ? ਕਿੱਥੋਂ ਦੀ ਫੀਲਿੰਗ ਆ ਰਹੀ ਹੈ?
ਪਹਾੜਾਂ ਦੀ ਆ ਰਹੀ ਹੈ, ਉਹਦਾ ਮਨਾਲੀ ਦੀ।
ਮਨਾਲੀ ਦੀ।
ਹਿਮਾਚਲ।
ਹਿਮਾਚਲ। ਔਰ?
ਕਸੌਲ।
ਕਸੌਲ।
ਛਲਾਲ।
ਛਲਾਲ।
ਬਹੁਤ ਜਗ੍ਹਾ ਹੈ ਪਹਾੜਾਂ 'ਚ।
ਬਹੁਤ ਜਗ੍ਹਾ ਕਹਿੰਦੇ ਪਹਾੜਾਂ 'ਚ। ਸਹੀ ਹੋ ਗਿਆ। ਚਲਿਏ?
ਹੈਂ?
ਰੁਕਣਾ ਤਾਂ ਨਹੀਂ?
ਚਲਿਏ ਯਾਰ ਬੇਟਾ।
ਕੀ ਪਤਾ ਨਾਲ ਲੈ ਕੇ ਆਏ ਹੋਣ। हैं?
हाँ, हो सकता।
कुछ कहना चाहेंगे आप? कैसा लग रहा है?
मज़ा आ गया।
हैं?
राइड में ज़्यादा मज़ा आया।
अच्छा।
हाँ।
वॉक में?
यहाँ पर भी अच्छा था।
अच्छा था। कोई और रिव्यू आप देना चाहें?
आओ यहाँ पर, टाइम खराब करना <laughs> आओ तो आ जाओ।
ਕਿਹਾ ਹੀ ਤੇ ਕਰ ਲਿਆ।
हाँ।
ਨਹੀਂ, ਸੁੰਦਰ ਤੇ ਹੈਗਾ।
हाँ, अगर हिम्मत है ट्रैक करने की 2 घंटे, तो मज़ा है।
हाँ। तो मज़ा है।
देख नहीं सकते ऐसी।
ਪਰ ਫਿੱਟ ਹੋ ਕੇ ਆਇਓ ਜੇ ਆਉਣਾ ਤਾਂ।
हाँ।
ਸਾਡੇ ਵਾਂਗੂ ਢਿੱਡ ਲੈ ਕੇ ਨਾ ਆ ਜਿਓ।
हाँ, बर्गर वर्गर खा के।
ਹੈ ਭਾਈ?
हाँ।
ਆ ਗਏ ਵਾਪਸੀ ਹੈ ਭਾਜੀ? ਥਕਾਵਟ ਹੋ ਗਈ ਹੈ?
थोड़ी बहुत, ज़्यादा नहीं।
ਠੀਕ ਹੈ, ਚੱਲੇ ਆ ਹੁਣ ਬਾਈਕਾਂ ਦੇ ਕੋਲ। ਤੇ ਆਹ ਬੇਸਿਕਲੀ ਸਾਰਾ ਮਾਊਂਟ ਕੁੱਕ ਦਾ ਏਰੀਆ ਆ, ਸਾਰੀ ਸੀਨਰੀ ਵਗੈਰਾ। ਤੇ ਕੁੱਲ ਮਿਲਾ ਕੇ ਕੀ ਰਿਵਿਊ ਨੇ ਤੁਹਾਡੇ? ਠੀਕ ਹੈ, ਆਉਣਾ ਚਾਹੀਦਾ?
ਪਹਿਲੇ, ਹਾਂ, ਵਧੀਆ ਹੈ।
ਹੈਂ?
ਆ ਸਕਦੇ ਹੋ।
ਜੇ ਕੋਈ ਇੰਡੀਆ ਤੋਂ ਆਵੇ ਤਾਂ ਸਿੱਧਾ ਮਾਊਂਟ ਕੁੱਕ ਹੀ ਆਵੇ ਪਹਿਲਾਂ।
ਮਾਊਂਟ ਕੁੱਕ ਹੀ ਗੱਡੀ ਲਾ।
ਵਧੀਆ ਹੈ। ਆ ਮਫਲਰ ਲੈ ਚੱਲੀਏ? ਕਿਹਦਾ ਹੈ?
ਵਾਪਸੀ ਕਰਕੇ ਲੈ।
ਮੈਂ ਨਾ ਲੈ ਚੱਲਨੇ ਆ, ਇੱਥੇ ਵੀ ਪਿਆ ਹੀ ਹੈ।
ਦੇਖੋ।
ਓਏ।
ਨਜ਼ਾਰੇਦਾਰ।
ਨਜ਼ਾਰੇਦਾਰ। ਹਾਂਜੀ, ਮਾਊਂਟ ਕੁੱਕ ਤੋਂ ਨਿਕਲਣ ਲੱਗੇ ਆਂ ਤੇ ਹੁਣ ਬਸ ਆਪਾਂ ਤੇਲ ਪਵਾਉਣਾ, ਇੱਧਰ ਨੂੰ ਚੱਲੇ ਆਂ। ਤੇਲ ਪਵਾ ਕੇ ਤੇ ਫਿਰ, ਕਿਉਂਕਿ ਤੇਲ ਘੱਟ ਏ, ਓਮੈਰਮਾ ਅਗਲਾ ਨੈਕਸਟ ਸਟੇਸ਼ਨ ਹੈਗਾ ਓਮੈਰਮਾ ਤੇਲ ਵਾਸਤੇ, ਪਰ ਉੱਥੋਂ ਤੱਕ ਪਹੁੰਚਿਆ ਨਹੀਂ ਜਾਣਾ, ਇਸ ਕਰਕੇ ਫਿਰ ਮੈਂ ਕਿਹਾ ਇੱਥੋਂ ਪਵਾ ਲੈਂਦੇ ਆਂ, ਰਿਸਕ ਨਹੀਂ ਲੈਂਦੇ, ਇੱਥੋਂ ਹੀ ਤੇਲ ਪਵਾ ਕੇ ਨਿਕਲਦੇ ਆਂ। ਕੋਈ ਫਾਇਦਾ ਨਹੀਂ ਹੈਗਾ ਰਿਸਕ ਲੈਣ ਦਾ। ਸਾਹਮਣੇ ਤੁਸੀਂ ਚੈੱਕ ਕਰੋ ਤੁਸੀਂ, ਖਤਰਨਾਕ ਧੁੱਪ ਪੈ ਰਹੀ ਹੈ। ਲੋਕੀ ਹੁਣ ਵਾਪਸ ਜਾ ਰਹੇ ਨੇ। ਅੱਜ ਬਹੁਤ ਜ਼ਿਆਦਾ ਜਿਹੜਾ ਹੈ ਨਾ ਰਸ਼ ਸੀ ਇੱਥੇ, ਮੇਲਾ ਹੀ ਲੱਗਿਆ ਪਿਆ ਸੀ। ਉਹਦਾ ਮੇਨ ਕਾਰਨ ਹੈ ਐਨਜ਼ੈਕ ਡੇ। ਨਿਊਜ਼ੀਲੈਂਡ ਦੇ ਵਿੱਚ ਅੱਜ ਸਰਕਾਰੀ ਛੁੱਟੀ ਹੈ ਐਨਜ਼ੈਕ ਡੇ ਦੀ। ਐਨਜ਼ੈਕ ਡੇ ਦਾ ਵੀ ਐਵੇਂ ਦਾ ਮਨਾਇਆ ਜਾਂਦਾ ਕਿ ਜਿਹੜੇ ਸੋਲਜਰ ਵਰਲਡ ਵਾਰ ਸੈਕਿੰਡ ਦੇ ਵਿੱਚ ਮਰ ਗਏ ਸੀ, ਆਰਮੀ ਅਫਸਰ ਜਾਂ ਸੋਲਜਰ, ਉਹਨਾਂ ਦੇ ਯਾਦ ਦੇ ਵਿੱਚ ਮਨਾਇਆ ਜਾਂਦਾ ਹੈ। ਉਹਨਾਂ ਦੀ ਯਾਦ ਦੇ ਵਿੱਚ ਐਨਜ਼ੈਕ ਡੇ ਮਨਾਇਆ ਜਾਂਦਾ ਹੈ। ਤੇ ਅੱਜ ਐਨਜ਼ੈਕ ਡੇ ਸੀ, ਸਰਕਾਰੀ ਛੁੱਟੀ ਸੀ।
ਤਾਂ ਕਰਕੇ ਫਿਰ ਇੱਧਰ ਅਸੀਂ ਆ ਗਏ। ਮੇਰੀ ਵੀ ਛੁੱਟੀ ਸੀ, ਭਾਜੀ ਦੇ ਵੀ ਕੰਮ ਦੀ ਛੁੱਟੀ ਸੀ, ਫਿਰ ਅਸੀਂ ਇੱਧਰ ਆ ਗਏ। ਅੱਜ ਵਧੀਆ ਲੱਗਾ, ਇੱਕ ਬਾਈਕਰ ਗਰੁੱਪ ਮਿਲਿਆ ਸਾਨੂੰ। ਉਹਦੇ ਵਿੱਚੋਂ ਬੰਦੇ ਕੁਛ ਕੁਈਨਸਟਾਊਨ ਦੇ ਸੀ, ਕੁਛ ਉਮਰੂ ਦੇ ਸੀ, ਕੁਛ ਟਿਮਰੂ ਦੇ ਸੀ, ਇੱਦਾਂ ਡੁਨੇਡਨ ਤੋਂ ਆਏ ਸੀ ਕੋਈ ਲੋਕ, ਦੋ ਕੁ ਮੁੰਡੇ। ਤੇ ਉਹਨਾਂ ਨੇ ਪੂਰਾ ਇੱਥੇ ਵਧੀਆ ਟ੍ਰਿਪ ਬਣਾਇਆ ਸੀ ਮਾਊਂਟ ਕੁੱਕ ਦਾ। ਆਏ ਸੀ ਉਹ ਹਾਰਲੀ, ਉਹਨਾਂ ਕੋਲ ਵੱਡੇ ਮੋਟਰਸਾਈਕਲ ਸੀ, 1 ਲੀਟਰ, 2 ਲੀਟਰ ਐਵੇਂ ਮੋਟਰਸਾਈਕਲ ਸੀ ਉਹਨਾਂ ਕੋਲ, 1800 1800 ਸੀਸੀ, 1200 ਸੀਸੀ, ਇੱਦਾਂ ਵੱਡੇ ਮੋਟਰਸਾਈਕਲ ਮਤਲਬ। ਤੇ ਉਹ ਉੱਥੇ ਕਰਕੇ ਹੈਗਾ ਇਹ ਗੈਸ ਸਟੇਸ਼ਨ, ਆਪਾਂ ਉੱਥੋਂ ਤੇਲ ਪਵਾ ਕੇ ਤੇ ਫਿਰ ਆਪਾਂ ਨਿਕਲ ਜਾਣਾ ਵਾਪਸ ਨੂੰ। ਜੇ ਮੈਨੂੰ ਚੇਤਾ ਨਾ ਭੁੱਲਿਆ ਹੋਇਆ ਤੇ ਮੇਰੇ ਹਿਸਾਬ ਦੇ ਨਾਲ ਤੇ ਇੱਥੇ ਹੀ ਆਓ ਹੋਏ ਸਾਹਮਣੇ ਸ਼ਾਇਦ। ਨੰਬਰ 2 ਹੈ ਨਾ ਭਾਜੀ? ਕਰ ਲਓ ਸਟਾਰਟ। ਤੇਲ ਹੋ ਗਿਆ ਫੁੱਲ। ਏਅਰ ਦਾ ਵੀ ਸਿਸਟਮ ਹੈਗਾ। ਆਹ ਨਿੱਕਾ ਜਿਹਾ ਉਹਨਾਂ ਨੇ ਤੇਲ ਲਾਇਆ ਪੰਪ। ਠੀਕ ਹੈ, ਨਾ ਹੋਣ ਨਾਲੋਂ ਬਹੁਤ ਵਧੀਆ। हाँ जी, तो हम वापस आ गए हैं ਉਮਰ में।
हाँ।
ਭਾਜੀ ਪੂਰਾ ਖੁਸ਼ ਨੇ, ਹੈਂ?
बस यहाँ पर आज हम अपनी राइड फिनिश करते हैं।
ਹਾਂ, ਤੁਸੀਂ ਕਰ ਦਿਓ, ਵਲੌਗ ਕਰ ਦਿਓ ਮੇਰਾ ਐਂਡ।
फिर व्लॉग अच्छा लगा हो तो सब्सक्राइब करना।
देख के पूरा जाना।
हाँ, पूरा देख लेते। अपना मज़ा आ गया आज की राइड में।
हाँ।
और प्लान बनाते हैं फिर नेक्स्ट राइड का जल्दी।
हाँ जी।
मिलते हैं फिर आपको।
ਨੈਕਸਟ ਰਾਈਡ ਕ੍ਰਾਈਸਟਚਰਚ ਚੱਲਾਂਗੇ।
हाँ।
ਹੈਂ? ਉਹ ਵੀ 3, 3.5 ਘੰਟੇ ਦੀ ਰਾਈਡ ਹੈ।
हाँ।
ਉੱਥੇ ਵੀ ਵਧੀਆ। ਮੈਂ ਵੇਖ ਲਓ, ਫਿਰ ਨਾ ਆਖਿਓ ਦਿਖਾਇਆ ਨਹੀਂ।
हाँ।
ਸਾਰਾ ਕੁਝ ਵੇਖ ਲਓ।
फिर ना कहना मामे ने पूछा।
ਹਾਂ, ਬਾਈਕਾਂ ਬਾਈਕਾਂ ਖੜੀਆਂ ਨੇ, ਆਪਾਂ ਚੱਲੇ ਆਂ। ਤੇ ਵਲੌਗ ਕਰਦੇ ਇੱਥੇ ਐਂਡ। ਪੂਰਾ ਵਲੌਗ ਵੇਖਿਆ ਤਾਂ ਬਹੁਤ ਬਹੁਤ thank you. ਅਗਲੇ ਵਲੌਗ ਦੇ ਵਿੱਚ ਮਿਲਦੇ ਆਂ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
Take care.
Take care.